ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਬਹੁਤ ਸੋਹਣੇ ਸੂਟ ਦੁਪੱਟੇ ਲੈ ਕੇ ਆਏ ਹਾਂ ਜੀ ਸ਼ੰਕਰ ਬ੍ਰਾਂਡ ਦੇ, ਪਿਓਰ ਦੁਪੱਟੇ ਨਾਲ ਪਿਓਰ ਕੈਮਰਿਕ ਦਾ ਸੂਟ ਹੈ ਜੀ। ਸੌ ਪਰਸੈਂਟ ਕਾਟਨ ਹੁੰਦੀ ਹੈ ਪਿਓਰ ਕੈਮਰਿਕ, ਮਤਲਬ ਜਿਹਨੂੰ ਪਤਾ ਜੀ ਪਿਓਰ ਕੈਮਰਿਕ ਹੁੰਦੀ ਹੈ ਜਿਹੜੀ ਸੌ ਪਰਸੈਂਟ ਕਾਟਨ ਹੁੰਦੀ ਹੈ ਜੀ। ਬਹੁਤ ਸੋਹਣਾ ਸਟੱਫ ਹੁੰਦਾ ਇਹ, ਨਾਲ ਦੁਪੱਟਾ ਜੀ ਪਿਓਰ ਦਾ, ਦੁਪੱਟਾ ਪਿਓਰ ਦਾ ਪ੍ਰਿੰਟ ਦੇ ਵਿੱਚ ਹੈ ਜੀ। ਦੁਪੱਟਾ ਪੂਰਾ ਸੋਹਣਾ ਦੇਖੋ ਜੀ, ਡਿਜੀਟਲ ਦੇ ਵਿੱਚ ਦੁਪੱਟਾ ਆਊਗਾ ਜੀ। ਇਹ ਮਾਰਕੀਟ ਪ੍ਰਾਈਸ ਸੂਟ ਦਾ ਕੱਲੇ ਦਾ ਸੱਤ ਸੌ ਪੰਜਾਹ ਹੈ ਜੀ। ਆਪਣੇ ਕੋਲ ਸੱਤ ਸੌ ਪੰਜਾਹ ਰੁਪਏ ਦੇ ਨਾਲ ਦੁਪੱਟਾ ਵੀ ਆਊਗਾ ਜੀ। ਦੁਪੱਟੇ ਨਾਲ ਸੱਤ ਸੌ ਪੰਜਾਹ ਰੁਪਏ ਦੇ ਵਿੱਚ ਆਫਰ ਦੇ ਵਿੱਚ ਲਗਾਤੇ ਜੀ। ਪਿਓਰ ਦੁਪੱਟੇ ਨਾਲ ਸੌ ਪਰਸੈਂਟ ਕਾਟਨ ਦੇ ਸੂਟ ਨੇ ਜੀ ਸ਼ੰਕਰ ਬ੍ਰਾਂਡ ਦੇ, ਪੰਜ ਮੀਟਰ ਸੂਟ ਵਿਦ ਦੁਪੱਟਾ ਜੀ। ਕਲਰ ਦੇਖੀ ਚਲੋ, ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਫਸਟ ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਇਹ ਡਿਜ਼ਾਈਨ ਦਿਖਾਇਆ ਜੀ। ਨੈਕਸਟ ਦੇਖੋ, ਇਹਦੇ ਵਿੱਚ ਇਹ ਬਹੁਤ ਸੋਹਣਾ ਜਿਓਮੈਟ੍ਰੀਕਲ ਡਿਜ਼ਾਈਨ ਆ ਗਿਆ। ਦੁਪੱਟਾ ਪਿਓਰ ਦਾ ਆਊਗਾ ਜੀ ਔਰ ਬਹੁਤ ਸੋਹਣਾ ਸੂਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ ਜੀ। ਬਹੁਤ ਸੋਹਣਾ ਸਟਾਕ ਆਇਆ, ਆਫਰ ਪ੍ਰਾਈਸ ਸਿਰਫ ਸੱਤ ਸੌ ਪੰਜਾਹ ਜੀ। ਮਸਟਰਡ ਕਲਰ ਦੇ ਵਿੱਚ ਆ ਗਿਆ ਜੀ, ਦੇਖੋ ਯੈਲੋ ਮਸਟਰਡ ਕਲਰ ਆ, ਬਹੁਤ ਸ਼ਾਨਦਾਰ ਕਲਰ ਹੈ, ਬਰੀਕ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ। ਪ੍ਰਿੰਟਿੰਗ ਦੇਖੋ ਜੀ, ਪ੍ਰਿੰਟਿੰਗ ਲੈਵਲ ਬਹੁਤ ਸ਼ਾਨਦਾਰ ਹੈ ਜੀ। ਸਿਰਫ ਸੱਤ ਸੌ ਪੰਜਾਹ ਰੁਪਏ ਵਿੱਚ ਆਫਰ ਦੇ ਵਿੱਚ ਲੱਗ ਗਿਆ ਜੀ। ਆਨਲਾਈਨ ਪੇਮੈਂਟ ਦੇ ਸ਼ਿਪਿੰਗ ਸੱਠ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ। ਆਨਲਾਈਨ ਪੇਮੈਂਟ ਦੇ ਸ਼ਿਪਿੰਗ ਸੱਠ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਆ ਗਈ ਜੀ। ਤੁਸੀਂ ਇਹਨੂੰ ਜਲਦੀ ਜਲਦੀ ਬੁੱਕ ਕਰ ਲਓ ਜੀ। WhatsApp ਤੇ ਨੰਬਰ ਦਿੱਤਾ ਹੈ, WhatsApp number ਤੇ ਬੁੱਕ ਕਰੀ ਚੱਲੋ ਜੀ। ਗ੍ਰੇ ਰੰਗ ਦਾ ਆ ਗਿਆ ਸੂਟ, ਨੇਵੀ ਕਲਰ ਆ ਗਿਆ ਜੀ। ਬਰੀਕ ਪ੍ਰਿੰਟ ਹੈ ਜੀ, ਬਹੁਤ ਸੋਹਣਾ ਜੀ। ਇੱਕੋ ਪ੍ਰਿੰਟ ਸੀਗਾ ਜੀ, ਇੱਕ ਇਹ ਪ੍ਰਿੰਟ ਹੈ, ਥੋੜਾ ਜਿਹਾ ਵੱਡਾ ਆ ਗਿਆ ਉਹਦੇ ਮੁਕਾਬਲੇ। ਦੋ ਪ੍ਰਿੰਟ ਆਏ ਨੇ ਜੀ, ਬਹੁਤ ਸ਼ਾਨਦਾਰ। ਕਲਰ ਦੇਖੀ ਚਲੋ, ਜਿਹੜਾ ਤੁਹਾਨੂੰ ਕਲਰ ਅੱਛਾ ਲੱਗਦਾ ਉਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਚਲੋ। ਗ੍ਰੀਨ ਦੇ ਵਿੱਚ ਆ ਗਿਆ ਜੀ, ਬੋਟਲ ਗ੍ਰੀਨ ਕਲਰ ਹੈ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਆਈ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਸਿਰਫ ਸੱਤ ਸੌ ਪੰਜਾਹ ਦਾ ਸੂਟ ਕਰਤਾ ਜੀ ਦੁਪੱਟੇ ਨਾਲ, ਪਿਓਰ ਦੁਪੱਟਾ ਜੀ, ਓਨਲੀ ਸੱਤ ਸੌ ਪੰਜਾਹ ਜੀ। ਅਲੀਸ਼ੇਰ ਸ਼ੋਰੂਮ ਭੀਖੀ ਦੇ ਉੱਪਰ ਸੇਲ ਲੱਗ।